ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 5-6 ਦਿਨਾਂ ਦੇ ਮੌਸਮ ਦੀ, ਯਾਨੀ ਕਿ ਅੱਜ 2 ਫਰਵਰੀ ਆ ਤੇ 8 ਫਰਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਸਵੇਰ ਦੀਆਂ ਇਹ ਸੈਟਲਾਈਟ ਤਸਵੀਰਾਂ ਨੇ ਤੇ ਅੱਜ ਦਿਨ ਹੈ ਜੀ ਸਵੇਰ ਫਰਵਰੀ, 2 ਫਰਵਰੀ ਸਵੇਰ ਦਾ ਟਾਈਮ ਹੈ। ਤੇ ਜਿਵੇਂ ਕਿ ਪਿੱਛੇ ਪੱਛਮੀ ਸਿਸਟਮ ਲੰਘ ਕੇ ਗਿਆ ਤੇ ਉਹ ਸਿਸਟਮ ਨੇ ਕੋਈ ਬਹੁਤਾ ਅਸਰ ਪੰਜਾਬ ਦੇ ਉੱਪਰ ਨਹੀਂ ਦਿਖਾਇਆ ਤੇ ਇੱਥੇ ਦੀ ਜਿਹੜੀ ਨਮੀ ਹੈ ਉਹਨੂੰ ਕੋਈ ਬਹੁਤਾ ਅਬਜ਼ਰਵ ਨਹੀਂ ਕੀਤਾ, ਜਿਹਦੇ ਨਾਲ ਇੱਥੇ ਨਮੀ ਉਸੇ ਤਰ੍ਹਾਂ ਮੌਜੂਦ ਹੈ। ਸੋ ਅੱਜ ਦੀ ਜੇਕਰ ਗੱਲ ਕਰੀਏ, ਕੁਝ ਖੇਤਰਾਂ ਦੇ ਵਿੱਚ ਧੁੱਪ ਚੜ੍ਹੀ ਹੋਈ ਹੈ ਤੇ ਬਾਕੀ ਜਿਹੜੇ ਹਰਿਆਣੇ ਦੇ ਨਾਲ ਲੱਗਦੇ ਜ਼ਿਲ੍ਹੇ ਆ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਧੁੰਦ ਵੀ ਹੈ ਤੇ ਰਾਜਸਥਾਨ ਦੇ ਉੱਤਰੀ ਭਾਗ ਤੇ ਹਰਿਆਣਾ ਦੇ ਵਿੱਚ ਵੀ ਧੁੰਦ ਜਿਹੜੀ ਆ ਬੀਤੀ ਸ਼ਾਮ ਤੋਂ ਬਣਨੀ ਸ਼ੁਰੂ ਹੋ ਗਈ ਸੀ। ਸੋ ਇਹਨਾਂ ਖੇਤਰਾਂ ਦੇ ਵਿੱਚ ਧੁੰਦ ਹੁਣ ਤੱਕ ਜਿਹੜੀ ਬਣੀ ਹੋਈ ਆ ਤੇ ਅਗਲੇ 1-2 ਘੰਟਿਆਂ ਤੱਕ, ਯਾਨੀ ਕਿ 11-12 ਵਜਦਿਆਂ ਨੂੰ ਇਹ ਧੁੰਦ ਜਿਹੜੀ ਆ ਇਹਨਾਂ ਖੇਤਰਾਂ ਦੇ ਵਿੱਚ ਸਾਫ਼ ਹੁੰਦੇ ਹੁੰਦੇ ਸਮਾਂ ਲਗਾ ਸਕਦੀ ਹੈ। ਹੋ ਸਕਦਾ ਕੁਝ ਖੇਤਰ ਜਿੱਥੇ ਸ਼ਾਮ ਤੱਕ ਧੁੰਦ ਵੇਖਣ ਨੂੰ ਮਿਲ ਜੇ। ਸੋ ਆਉਂਦੇ ਜੇਕਰ ਆਪਾਂ ਦਿਨਾਂ ਦੀ ਗੱਲ ਕਰਦੇ ਹਾਂ, ਸਿਸਟਮ ਇੱਕ ਲੰਘ ਚੁੱਕਾ ਹੈ, ਪਹਾੜਾਂ ਦੇ ਵਿੱਚ ਸਰਗਰਮ ਹੈ ਤੇ ਪਹਾੜਾਂ ਦੇ ਵਿੱਚ ਹਾਲੇ ਬਰਫ਼ਬਾਰੀ ਦਾ ਦੌਰ ਜਾਰੀ ਹੈ ਤੇ ਇਹ ਆਉਂਦੇ ਦਿਨਾਂ ਦੇ ਵਿੱਚ ਅਗਲੇ ਜਿਹੜੇ 1-2 ਦਿਨ ਹੋਣਗੇ ਠੰਡੇ ਹੋ ਸਕਦੇ ਨੇ ਤੇ ਡੈਂਸ ਫੋਗ ਦੇ ਅਲਰਟ ਜਿਹੜੇ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ। ਧੁੰਦਾਂ ਜਿਹੜੀਆਂ ਨੇ ਹਾਲੇ ਅਗਲੇ 2-3 ਦਿਨ ਪੈਣਗੀਆਂ। ਅਗਲੇ ਸਿਸਟਮ ਦੀ ਗੱਲ ਕਰੀਏ ਤੇ ਅਗਲੇ ਜਿਹੜੇ 4-5 ਦਿਨ ਨੇ, ਯਾਨੀ ਕਿ 8-9 ਫਰਵਰੀ ਤੱਕ ਮੌਸਮ ਖੁਸ਼ਕ ਰਹਿੰਦਾ ਜਾਪ ਰਿਹਾ। ਸਿਸਟਮ ਕੋਈ ਤਕੜਾ ਆ ਨਹੀਂ ਰਿਹਾ ਜਿਹੜਾ ਕਿ ਪੰਜਾਬ ਨੂੰ ਤੇ ਨਾਲ ਲੱਗਦੇ ਖੇਤਰਾਂ ਨੂੰ ਪ੍ਰਭਾਵਿਤ ਕਰੇ। ਇਸ ਲਈ 8-9 ਫਰਵਰੀ ਤੱਕ ਮੌਸਮ ਸਿਸਟਮ ਵਾਲੇ ਪੱਖ ਤੋਂ, ਮੀਂਹ ਵਾਲੇ ਪੱਖ ਤੋਂ ਸਾਫ਼ ਰਹੇਗਾ। ਧੁੰਦਾਂ ਕੁਝ ਖੇਤਰਾਂ ਦੇ ਵਿੱਚ ਦਸਤਕ ਦਿੰਦੀਆਂ ਰਹਿਣਗੀਆਂ। ਸੋ ਅਗਲਾ ਜਿਹੜਾ ਸਿਸਟਮ ਆ ਰਿਹਾ ਉਹ 10, 11, 12 ਫਰਵਰੀ ਦੇ ਲਾਗੇ ਆ ਰਿਹਾ। ਹਾਲੇ ਕਿਆਸ ਰਾਈਆਂ ਦੇ ਮੁਤਾਬਕ ਉਹ ਸਿਸਟਮ ਹਲਕੇ ਲੈਵਲ ਦਾ, ਜੇਕਰ ਉਹਦੇ ਵਿੱਚ ਕੋਈ ਵਾਧਾ ਘਾਟਾ ਹੁੰਦਾ, ਸਿਸਟਮ ਦੇ ਵਿੱਚ ਤਕੜਾ ਹੁੰਦਾ ਜਾਂ ਲੋ ਹੁੰਦਾ, ਉਹਦੀ ਅਪਡੇਟ ਤੁਹਾਨੂੰ ਆਉਂਦੇ ਦਿਨਾਂ ਦੇ ਵਿੱਚ ਦਿੱਤੀ ਜਾਵੇਗੀ। ਫਿਲਹਾਲ ਆਉਂਦੇ ਦਿਨਾਂ ਦੇ ਜੋ ਅਲਰਟ ਨੇ ਉਹ ਜਾਰੀ ਕੀਤੇ ਗਏ ਨੇ ਧੁੰਦਾਂ ਨੂੰ ਲੈ ਕੇ। ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, 2 ਫਰਵਰੀ ਦੀ ਅਪਡੇਟ ਹੈ। 2, 3 ਤੇ 4 ਫਰਵਰੀ ਨੂੰ ਡੈਂਸ ਫੌਗ ਦੇ ਅਲਰਟ ਨੇ, ਯਾਨੀ ਕਿ ਯੈਲੋ ਅਲਰਟ ਜਿਹੜੇ ਆ ਉਹ ਧੁੰਦਾਂ ਨੂੰ ਲੈ ਕੇ ਜਾਰੀ ਕੀਤੇ ਗਏ ਨੇ। ਧੁੰਦਾਂ ਜਿਹੜੀਆਂ ਨੇ ਅਗਲੇ 2-3 ਦਿਨ ਪੈਣਗੀਆਂ ਤੇ ਠੰਡ ਜਿਹੜੀ ਆ ਹੁਣ ਹੌਲੀ ਹੌਲੀ ਘਟਣੀ ਸ਼ੁਰੂ ਹੋਏਗੀ। ਟੈਂਪਰੇਚਰ ਵਾਲੇ ਪੱਖ ਤੋਂ ਦੇਖਦੇ ਹਾਂ ਤੇ 6 ਤੋਂ ਲੈ ਕੇ 10 ਦੇ ਵਿਚਕਾਰ ਰਾਤਾਂ ਦੇ ਤੇ ਜਿਹੜੇ ਦਿਨਾਂ ਦੇ ਟੈਂਪਰੇਚਰ ਨੇ 20 ਤੋਂ ਲੈ ਕੇ 22 ਦੇ ਵਿਚਕਾਰ ਚੱਲਦੇ ਰਹਿਣਗੇ। ਸੋ ਇਹ ਜੀ ਸਾਰੀ ਅਪਡੇਟ, ਦਿਓ ਇਜਾਜ਼ਤ, ਧੰਨਵਾਦ।